ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਖੜੇ ਆ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੁਆਰਾ ਵਰਸਾਏ ਗਏ ਨਗਰ ਡੱਲਾ ਸਾਹਿਬ ਵਿਖੇ, ਤੇ ਇੱਥੇ ਚੱਲ ਰਹੇ ਨੇ ਦੋ ਦਿਨਾਂ ਸਮਾਗਮ, ਤੇ ਅੱਜ ਅੱਸੂ ਦੀ ਮੱਸਿਆ ਦਾ ਮੇਲਾ ਲੱਗਿਆ ਹੋਇਆ, ਤੇ ਨਾਲ ਦੀ ਨਾਲ ਕੱਲ ਵੀ ਜਿਹੜਾ ਮੇਲਾ ਸੀ ਬਹੁਤ ਜ਼ਿਆਦਾ ਭਰਿਆ ਸੀ, ਅੱਜ ਵੀ ਸੰਗਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਹਾਜ਼ਰੀ ਲਵਾ ਰਹੀਆਂ ਨੇ। ਤੇ ਇਹ ਅ, ਡੱਲੇ ਦੀ ਪਵਿੱਤਰ ਧਰਤੀ ਜਿੱਥੇ ਬਹੱਤਰ ਬ੍ਰਹਮ ਗਿਆਨੀ ਹੋਏ ਨੇ, ਤੇ ਅ, ਇੱਥੇ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸੰਗਤਾਂ ਦੀ ਲੋੜ ਨੂੰ ਮੁੱਖ ਰੱਖਦਿਆਂ ਹੋਇਆਂ ਤੇ ਬੌਲੀ ਦਾ ਟੱਪ ਲਾਇਆ ਸੀ। ਅੱਜ ਵੀ ਉਹ ਬੌਲੀ ਸਾਹਿਬ ਇੱਥੇ ਮੌਜੂਦ ਹੈ ਤੇ ਆਪਾਂ ਉਹਨਾਂ ਦੇ ਵੀ ਅ, ਦਰਸ਼ਨ ਕਰਦੇ ਹਾਂ, ਗੁਰਦੁਆਰਾ ਸਾਹਿਬ ਚੱਲਦੇ ਹਾਂ ਤੇ ਨਾਲ ਦੀ ਨਾਲ ਆਪਾਂ ਦੇਖਦੇ ਹਾਂ ਜੀ ਮੇਲਾ ਜਿਹੜਾ ਲੱਗਿਆ ਹੋਇਆ। ਤੇ ਆਓ ਸੰਗਤ ਜੀ, ਜੁੜੇ ਰਹੋ ਵੀਡੀਓ ਦੇ ਨਾਲ, ਆਪਾਂ ਕਰਦੇ ਹਾਂ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ ਤੇ ਨਾਲ ਦੀ ਨਾਲ ਮੇਲੇ ਦੇ।
ਦੋ ਸੌ ਰੁਪਏ ਕਵਰ, ਸੌ ਰੁਪਏ।
ਸੋ ਸੰਗਤ ਜੀ, ਬਹੁਤ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਅੱਜ ਪਹੁੰਚੀਆਂ ਨੇ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਲਈ, ਤੇ ਗੁਰਦੁਆਰਾ ਸਾਹਿਬ ਨੂੰ ਜਿਹੜਾ ਰਾਹ ਜਾਂਦਾ ਤੇ ਰਸਤੇ ਦੇ ਵਿੱਚ ਬਹੁਤ ਸਾਰੀਆਂ ਦੁਕਾਨਾਂ ਵੀ ਲੱਗੀਆਂ ਹੋਈਆਂ ਨੇ ਪਹਿਲਾਂ, ਜਿੱਥੇ ਅ, ਪੂਰਾ ਮੇਲਾ ਲੱਗਿਆ ਹੋਇਆ ਵਾ। ਖਾਣ ਪੀਣ ਦੀਆਂ ਦੁਕਾਨਾਂ, ਕੱਪੜਿਆਂ ਦੀਆਂ, ਖਿਡੌਣਿਆਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਲੱਗੀਆਂ ਨੇ। ਨਾਲ ਵੀਰਾਂ ਵੱਲੋਂ ਲੰਗਰ ਲਗਾਏ ਗਏ ਨੇ, ਭਾਈ ਕਨ੍ਹਈਆ ਜੀ ਸੇਵਕ ਦਲ ਲੋਹੀਆਂ ਖਾਸ। ਤੇ ਇਧਰ ਜਲੇਬੀਆਂ ਦੇ ਲੰਗਰ ਚੱਲ ਰਹੇ ਨੇ। ਤੇ ਇਧਰ ਦੇਖੋ ਜੀ, ਸਾਲਾਨਾ ਜਲੇਬੀ ਲੰਗਰ ਪਿੰਡ ਮਨਿਆਲਾ ਕੋਠੇ, ਤੇ ਇੱਥੇ ਸੰਗਤਾਂ ਜਲੇਬੀਆਂ ਦੇ ਲੰਗਰ ਜਿਹੜੇ ਉਹ ਛਕ ਰਹੀਆਂ ਨੇ। ਵਾਹ ਜੀ ਵਾਹ। ਤੇ ਆਓ ਚੱਲਦੇ ਹਾਂ ਅੰਦਰ ਗੁਰਦੁਆਰਾ ਸਾਹਿਬ ਜੀ ਦੇ। ਗੁਰਦੁਆਰਾ ਸ਼੍ਰੀ ਬੌਲੀ ਸਾਹਿਬ ਪਾਤਸ਼ਾਹੀ ਪੰਜਵੀਂ ਡੱਲਾ। ਆਓ ਸੰਗਤ ਜੀ, ਇਤਿਹਾਸ ਦੇਖਦੇ ਹਾਂ ਗੁਰਦੁਆਰਾ ਸਾਹਿਬ ਜੀ ਦਾ। gurdwara bouli sahib, ਜਿੱਥੇ ਭਾਈ ਨਰਾਇਣ ਦਾਸ ਅਤੇ ਮਾਤਾ ਭਾਗਪਰੀ ਜੀ ਦੀ ਸੁਪੁੱਤਰੀ ਮਾਤਾ ਦਮੋਦਰੀ ਜੀ ਦਾ ਵਿਆਹ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸੁਪੁੱਤਰ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਨਾਲ ਹੋਇਆ ਸੀ। ਤੇ ਉੱਥੇ ਗੁਰਦੁਆਰਾ ਸਾਹਿਬ ਮਾਤਾ ਦਮੋਦਰੀ ਜੀ ਵੀ ਸੁਸ਼ੋਭਿਤ ਹੈ, ਆਪਾਂ ਉਹਦੇ ਵੀ ਦਰਸ਼ਨ ਕਰਾਂਗੇ। ਤੇ ਵਿਆਹ ਸਮੇਂ ਸੰਗਤਾਂ ਦੀ ਲੋੜ ਨੂੰ ਮੁੱਖ ਰੱਖਦਿਆਂ ਹੋਇਆ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਇੱਥੇ ਬੌਲੀ ਦਾ ਟੱਪ ਲਾਇਆ ਸੀ, ਤੇ ਜਿਸ ਦੀ ਸੇਵਾ ਭਾਈ ਸਾਲੋ ਜੀ ਨੇ ਜਿਹੜੀ ਉਹ ਕੰਪਲੀਟ ਕਰਵਾਈ ਸੀ, ਸੰਪੂਰਨ ਕਰਵਾਈ ਸੀ, ਤੇ ਉਹ ਬੌਲੀ ਸਾਹਿਬ ਅੱਜ ਵੀ ਮੌਜੂਦ ਹੈ, ਸਾਹਮਣੇ ਤੁਸੀਂ ਦੇਖ ਸਕਦੇ ਹੋ। ਤੇ ਦੇਖੋ ਜੀ, ਪਹਿਲਾਂ ਸੰਗਤਾਂ ਦਾ ਠਾਠਾ ਮਾਰਦਾ ਹੋਇਆ ਇਕੱਠ ਦੇਖੋ ਤੁਸੀਂ। ਧੰਨ ਆ ਸੰਗਤ, ਭਾਵੇਂ ਗਰਮੀ ਆ, ਭਾਵੇਂ ਜਿੰਨੀ ਜ਼ਿਆਦਾ ਮਰਜ਼ੀ ਗਰਮੀ ਆ, ਕੋਈ ਫਰਕ ਨਹੀਂ, ਤੇ ਸੰਗਤਾਂ ਜਿਹੜੀਆਂ ਨੇ ਫਿਰ ਵੀ ਹਾਜ਼ਰੀ ਭਰ ਰਹੀਆਂ ਨੇ, ਵੱਡੀ ਗਿਣਤੀ ਦੇ ਵਿੱਚ ਹਾਜ਼ਰੀ ਭਰ ਰਹੀਆਂ ਨੇ। ਤੇ ਸੰਗਤਾਂ ਨੇ ਰਾਤ ਤੋਂ ਹੀ ਇੱਥੇ ਆਉਣਾ ਸ਼ੁਰੂ ਕਰ ਦਿੱਤਾ ਸੀ, ਟਰਾਲੀਆਂ ਭਰ ਕੇ, ਟਰੱਕ ਭਰ ਕੇ। ਤੇ ਜਿੱਦਾਂ ਹੀ ਅੱਜ ਦਾ ਦਿਨ ਜਾਣੀ ਕਿ ਇੱਕੀ ਸਤੰਬਰ ਅੱਸੂ ਦੀ ਮੱਸਿਆ ਦਾ ਦਿਨ ਚੜ੍ਹਿਆ ਤੇ ਸੰਗਤਾਂ ਨੇ ਆਹ ਬੌਲੀ ਸਾਹਿਬ ਦੇ ਵਿੱਚ ਇਸ਼ਨਾਨ ਕੀਤਾ ਤੇ ਆਪਣੇ ਦੁੱਖ ਰੋਗ ਦੂਰ ਕੀਤੇ। ਤੇ ਉਹੀ ਪਵਿੱਤਰ ਬੌਲੀ ਹੈ ਜਿਸ ਦਾ ਟੱਪ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਲਗਾਇਆ ਸੀ। ਸੋ ਬੜਾ ਮਹਾਨ ਨਗਰ ਡੱਲਾ। ਤੇ ਆਓ ਜੀ, ਕਰਦੇ ਹਾਂ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ। ਸੰਗਤ ਜੀ, ਇਤਿਹਾਸਿਕ ਨਗਰ ਡੱਲਾ, ਜਿੱਥੇ ਤਿੰਨ ਗੁਰੂ ਸਾਹਿਬ ਨੇ ਚਰਨ ਪਾਏ ਅਤੇ ਗੁਰੂ ਅਮਰਦਾਸ ਜੀ ਦੀਆਂ ਬਖਸ਼ੀਆਂ ਬਾਈ ਮੰਜੀਆਂ ਵਿੱਚੋਂ ਚਾਰ ਮੰਜੀਦਾਰ ਇਸੇ ਡੱਲੇ ਨਗਰ ਦੇ ਹੋਏ ਹਨ। ਤੇ ਇਧਰਲੇ ਪਾਸੇ ਬੌਲੀ ਸਾਹਿਬ, ਜਿੱਥੇ ਸੰਗਤਾਂ ਇਸ਼ਨਾਨ ਕਰ ਰਹੀਆਂ ਨੇ। ਸੰਗਤ ਜੀ, ਇਹ ਉਹ ਪਵਿੱਤਰ ਬੌਲੀ ਜਿਸ ਦਾ ਟੱਪ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਲਗਾਇਆ ਸੀ, ਤੇ ਅੱਜ ਸੰਗਤਾਂ ਇੱਥੇ ਇਸ਼ਨਾਨ ਕਰਕੇ ਆਪਣੇ ਦੁੱਖ ਰੋਗ ਦੂਰ ਕਰਦੀਆਂ ਨੇ, ਜਨਮ ਸਫਲਾ ਕਰਦੀਆਂ ਨੇ। ਸੰਗਤਾਂ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਲਈ ਖੜੀਆਂ ਨੇ ਤੇ ਸੇਵਾਦਾਰਾਂ ਵੱਲੋਂ ਬੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਤਾਂ ਜੋ ਸੰਗਤਾਂ ਨੂੰ ਮੱਥਾ ਟੇਕਣ ਦੇ ਵਿੱਚ ਕੋਈ ਮੁਸ਼ਕਲ ਨਾ ਆਵੇ। ਸੰਗਤ ਜੀ, ਗੁਰਦੁਆਰਾ ਸਾਹਿਬ ਜੀ ਦੀ ਇਮਾਰਤ ਨੂੰ ਬਹੁਤ ਸੋਹਣੇ ਤਰੀਕੇ ਦੇ ਨਾਲ ਸਜਾਇਆ ਗਿਆ। ਸੋ ਇੱਥੇ ਵੀ ਜਿਹੜਾ ਮੰਨੀ ਦੇ ਪ੍ਰਸ਼ਾਦ ਵਾਸਤੇ ਰਸਤ ਜਿਹੜੀ ਉਹ ਚੜਾਈ ਜਾਂਦੀ ਹੈ ਸੰਗਤ ਜੀ, ਗੁੜ ਤੇ ਆਟਾ ਤੇ ਮੰਨੀ ਦੀ ਇਸ ਦੀ ਮੰਨੀ ਜਿਹੜੀ ਬਣਾਈ ਜਾਂਦੀ ਆ, ਮੰਨੀ ਦਾ ਪ੍ਰਸ਼ਾਦ ਬਣਾਇਆ ਜਾਂਦਾ ਤੇ ਇੱਥੇ ਰਸਤ ਜਮ੍ਹਾਂ ਕਰਵਾਈ ਜਾ ਰਹੀ ਆ।
ਤੇ ਆਓ ਹੁਣ ਆਪਾਂ ਚੱਲਦੇ ਹਾਂ ਜੀ ਭਾਈ ਲਾਲੂ ਜੀ ਦੇ ਗੁਰਦੁਆਰਾ ਸਾਹਿਬ ਦੇ ਕਰਦੇ ਹਾਂ ਦਰਸ਼ਨ, ਜਿੱਥੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਤਈਆ ਤਾਪ ਨੂੰ ਕੈਦ ਕੀਤਾ ਸੀ ਤੇ ਇਤਿਹਾਸ ਵੀ ਸਾਹਮਣੇ ਲਿਖਿਆ ਹੋਇਆ। ਤੇ ਆਓ ਜੀ ਚੱਲਦੇ ਹਾਂ। ਸੋ ਇਹ ਰਸਤਾ ਜਿਹੜਾ ਜਾਂਦਾ, ਇਹ ਜਾਂਦਾ ਸਿੱਧਾ ਭਾਈ ਲਾਲੂ ਜੀ ਗੁਰਦੁਆਰਾ ਸਾਹਿਬ ਨੂੰ ਤੇ ਮਾਤਾ ਦਮੋਦਰੀ ਜੀ ਦੇ ਗੁਰਦੁਆਰਾ ਸਾਹਿਬ ਜੀ ਨੂੰ। ਸੰਗਤਾਂ ਵੱਲੋਂ ਵੱਡੀ ਗਿਣਤੀ 'ਚ ਲੰਗਰ ਵੀ ਲਗਾਏ ਗਏ ਨੇ, ਜਲ ਦੀ ਸੇਵਾ ਵੀ ਕੀਤੀ ਗਈ ਆ, ਕਿਉਂਕਿ ਜਿੰਨੀ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ ਨੇ ਉਸ ਹਿਸਾਬ ਨਾਲ ਪ੍ਰਬੰਧ ਵੀ ਬਹੁਤ ਜ਼ਰੂਰੀ ਹੋ ਜਾਂਦਾ। ਤੇ ਰਸਤੇ ਦੇ ਵਿੱਚ ਇਧਰ ਪੰਘੂੜੇ ਵੀ ਲੱਗੇ ਹੋਏ ਨੇ, ਜਿੱਥੇ ਬੱਚੇ ਆਪਦਾ ਮਨੋਰੰਜਨ ਕਰ ਰਹੇ ਨੇ। ਮੇਲੇ ਦਾ ਰੂਪ ਇੱਥੇ ਸਾਨੂੰ ਦੇਖਣ ਨੂੰ ਮਿਲ ਜਾਂਦਾ। ਸੋ ਇੱਥੇ ਬਹੁਤ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਜੀ। ਤੇ ਸੰਗਤ ਜੀ, ਤੁਸੀਂ ਵੀ ਕਮੈਂਟ ਕਰਕੇ ਦੱਸ ਦਿਓ ਜੇ ਤੁਹਾਡੇ ਵਿੱਚੋਂ ਵੀ ਇਸ ਮੇਲੇ ਵਿੱਚ ਜਿਹੜੇ ਜਿਹੜੇ ਸੰਗਤ ਨੇ ਹਾਜ਼ਰੀ ਲਵਾਈ ਆ, ਉਹ ਕਮੈਂਟ ਕਰਕੇ ਵੀਡੀਓ ਦੇ ਵਿੱਚ ਜ਼ਰੂਰ ਦੱਸ ਦਿਓ ਕਿ ਕਿਹੜੀ ਕਿਹੜੀ ਜਗ੍ਹਾ ਤੋਂ ਹਾਜ਼ਰੀ ਲਵਾਈ ਆ। ਤੇ ਸੰਗਤ ਜੀ, ਅੱਜ ਮੇਲੇ ਦਾ ਆਖਰੀ ਦਿਨ ਹੋਣ ਕਰਕੇ ਮੇਲਾ ਬਹੁਤ ਜ਼ਿਆਦਾ ਭਰਿਆ ਹੋਇਆ। ਮੱਸਿਆ ਦਾ ਦਿਨ ਆ, ਅੱਸੂ ਦੀ ਮੱਸਿਆ ਜਿਹੜੀ ਬਹੁਤ ਮਸ਼ਹੂਰ ਆ ਡੱਲੇ ਦੀ, ਤੇ ਜਿਹਦੀ ਵਜ੍ਹਾ ਕਰਕੇ ਸੰਗਤ ਭਾਰੀ ਗਿਣਤੀ ਦੇ ਵਿੱਚ ਅੱਜ ਪਹੁੰਚੀ ਹੈ, ਕਿਉਂਕਿ ਇੱਕ ਦਿਨ ਵੀ ਐਤਵਾਰ ਦਾ ਵਾ, ਤੇ ਜਿਹਦੀ ਵਜ੍ਹਾ ਕਰਕੇ ਸਾਰੀ ਸੰਗਤ ਜਿਹੜੀ ਆ ਉਹ ਹੁੰਮ ਹੁਮਾ ਕੇ ਪਹੁੰਚੀ ਹੈ ਮੇਲੇ ਦੇ ਵਿੱਚ। ਤੇ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ, ਬੀਬੀਆਂ ਭੈਣਾਂ ਇੱਥੇ ਖਰੀਦਦਾਰੀ ਕਰੀਆਂ ਨੇ। ਇਹ ਪੰਜਾਬ ਦੇ ਮੇਲਿਆਂ ਦੇ ਰੰਗ ਆ ਇਹ। ਜਿਹੜੇ ਮੇਰੇ ਵੀਰ ਬਾਹਰ ਚਲੇ ਜਾਂਦੇ ਆ ਤੇ ਉਹ ਫਿਰ ਮਿਸ ਕਰਦੇ ਆ ਇਹ ਰੰਗ ਜਿਹੜੇ ਆ ਪੰਜਾਬ ਦੇ, ਖਾਸ ਕਰਕੇ ਮੇਲਿਆਂ ਨੂੰ ਮਿਸ ਕਰਦੇ ਆ। ਦੇਖੋ ਕਿੱਦਾਂ ਰੌਣਕਾਂ ਲੱਗੀਆਂ ਹੋਈਆਂ ਦੁਕਾਨਾਂ ਦੇ ਉੱਪਰ। ਆਓ ਸੰਗਤ ਜੀ, ਹੁਣ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਪ੍ਰਕਾਸ਼ ਸਥਾਨ ਭਾਈ ਲਾਲੋ ਜੀ। ਤੇ ਇਧਰ ਵੀ ਲੰਗਰਾਂ ਦੇ ਪ੍ਰਬੰਧ ਕੀਤੇ ਗਏ ਨੇ।
ਮੈਂ ਸਵੇਰੇ ਲਾਇਆ ਸੀਗਾ।
ਔਰ ਪਿੱਛੇ ਜੀ
ਜਦੋਂ ਉਹ ਸਮਾਗਮ ਮਨਾਏ ਗਏ, ਇਸ ਜਥੇ ਨੂੰ ਵਿਸ਼ੇਸ਼ ਤੌਰ ਤੇ ਪ੍ਰਬੰਧਕਾਂ ਵੱਲੋਂ ਹੁਕਮ ਲਾਇਆ ਗਿਆ ਵਿਆਹ ਦਾ ਪ੍ਰਸੰਗ ਸੁਣਾਇਆ ਜਾਵੇ
ਤੇ ਇਧਰਲੇ ਪਾਸੇ ਚੱਲ ਰਹੇ ਨੇ ਜੀ ਦੋ ਰੋਜ਼ਾ ਸਮਾਗਮ,
ਤੇ ਵੀਰ ਜੀ ਹੋਣਾਂ ਨੇ
ਕੀਰਤਨ ਦਰਬਾਰ ਚੱਲ ਰਿਹਾ। ਆਓ ਜੀ ਇੱਕ ਵਾਰੀ ਕਰਦੇ ਹਾਂ ਦਰਸ਼ਨ।
ਦੇ ਕਰਕੇ ਸੰਗਤਾਂ।
ਸੰਗਤ ਜੀ, ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਭਾਈ ਲਾਲੂ ਜੀ, ਗੁਰਦੁਆਰਾ ਪ੍ਰਕਾਸ਼ ਸਥਾਨ ਭਾਈ ਲਾਲੂ ਜੀ। ਤੇ ਇਧਰਲੇ ਪਾਸੇ ਮੌਜੂਦ ਹੈ ਜੀ ਤਈਆ ਤਾਪ ਕੋਠੜੀ, ਜਿੱਥੇ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਤਈਆ ਤਾਪ ਨੂੰ ਕੈਦ ਕਰਕੇ ਤੇ ਸੰਗਤਾਂ ਨੂੰ ਇਸ ਭਿਆਨਕ ਬਿਮਾਰੀ ਤੋਂ ਮੁਕਤੀ ਦਵਾਈ ਸੀ। ਲਓ ਜੀ, ਇਤਿਹਾਸ ਇੱਕ ਵਾਰੀ ਮੈਂ ਤੁਹਾਡੇ ਸਾਹਮਣੇ ਕਰ ਦਿੰਦਾ, ਤੁਸੀਂ ਸਕਰੀਨਸ਼ਾਟ ਲੈ ਕੇ ਇਤਿਹਾਸ ਜਿਹੜਾ ਉਹ ਪੜ੍ਹ ਸਕਦੇ ਹੋ। ਤੇ ਇਹ ਜੀ ਪਕੌੜਿਆਂ ਦਾ ਮਸ਼ਹੂਰ ਲੰਗਰ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ, ਤੇ ਇੱਥੇ ਹਰ ਸਾਲ ਇੱਦਾਂ ਹੀ ਲੰਗਰ ਜਿਹੜੇ ਉਹ ਵਰਤਾਏ ਜਾਂਦੇ ਨੇ ਤੇ ਸੰਗਤਾਂ ਬੜੇ ਸ਼ੌਂਕ ਦੇ ਨਾਲ ਇੱਥੇ ਚਾਹ ਪਕੌੜੇ ਦਾ ਲੰਗਰ ਛਕਦੀਆਂ ਨੇ। ਤੇ ਇੱਧਰ ਹੈ ਜੀ ਗੁਰਦੁਆਰਾ ਪ੍ਰਕਾਸ਼ ਸਥਾਨ ਭਾਈ ਲਾਲੂ ਜੀ, ਜਿਹਦੇ ਆਪਾਂ ਹੁਣ ਦਰਸ਼ਨ ਕਰਕੇ ਹਟੇ ਹਾਂ। ਇੱਧਰ ਵੀ ਗੁਰਦੁਆਰਾ ਸਾਹਿਬ ਜੀ ਦੀ ਇਮਾਰਤ ਨੂੰ ਬਹੁਤ ਸੋਹਣੇ ਤਰੀਕੇ ਦੇ ਨਾਲ ਸਜਾਇਆ ਗਿਆ ਸੰਗਤ ਜੀ। ਇੱਧਰ ਵੀਰਾਂ ਵੱਲੋਂ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਗਈਆਂ ਨੇ। ਸੰਗਤ ਜੀ, ਇੱਥੇ ਮੰਨੀ ਦੇ ਪ੍ਰਸ਼ਾਦ ਤੇ ਲੰਗਰਾਂ ਵਾਸਤੇ ਰਸਦ ਜਿਹੜੀ ਉਹ ਜਮ੍ਹਾਂ ਕਰਵਾਈ ਜਾਂਦੀ ਆ।
ਤੇ ਆਓ ਸੰਗਤ ਜੀ, ਹੁਣ ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਮਾਤਾ ਦਮੋਦਰੀ ਜੀ ਅਤੇ ਭਾਈ ਪਰਮਹੰਸ ਭਾਈ ਪਾਰੋ ਜੀ ਡੱਲਾ। ਗੁਰਦੁਆਰਾ ਪ੍ਰਕਾਸ਼ ਸਥਾਨ ਭਾਈ ਲਾਲੂ ਜੀ ਡੱਲਾ ਦੇ ਬਿਲਕੁਲ ਸਾਹਮਣੇ ਸਥਿਤ ਹੈ ਜੀ ਗੁਰਦੁਆਰਾ ਮਾਤਾ ਦਮੋਦਰੀ ਜੀ ਅਤੇ ਪਰਮਹੰਸ ਭਾਈ ਪਾਰੋ ਜੀ ਡੱਲਾ। ਤੇ ਇਹ ਉਹੀ ਗੁਰਦੁਆਰਾ ਸਾਹਿਬ, ਉਹੀ ਸਥਾਨ ਹੈ ਜਿੱਥੇ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਵਿਆਹ ਮਾਤਾ ਦਮੋਦਰੀ ਜੀ ਦੇ ਨਾਲ ਹੋਇਆ ਸੀ।
ਕਿੱਦਾਂ?
ਤੇ ਆਓ ਜੀ ਦੇਖਦੇ ਹਾਂ ਇਤਿਹਾਸ। ਇਸ ਸਥਾਨ ਡੱਲੇ ਨਗਰ ਦੇ ਭਾਈ ਨਰਾਇਣ ਦਾਸ ਜੀ ਦੀ ਸੁਪੁੱਤਰੀ ਬੀਬੀ ਦਮੋਦਰੀ ਜੀ ਦਾ ਆਨੰਦ ਕਾਰਜ ਛੇਵੇਂ ਗੁਰੂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਬਾਈ ਭਾਦੋ ਸੰਮਤ ਸੋਲਾਂ ਸੌ ਇਕਾਹਠ ਨੂੰ ਹੋਇਆ ਸੀ ਤੇ ਬਰਾਤ ਵਿੱਚ ਪਿਤਾ ਗੁਰੂ ਅਰਜਨ ਦੇਵ ਜੀ ਅਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਅਤੇ ਹੋਰ ਬਹੁਤ ਸਾਰੇ ਗੁਰਸਿੱਖ ਜਿਹੜੇ ਸੀ ਉਹਨਾਂ ਨੇ ਹਾਜ਼ਰੀ ਭਰੀ ਸੀ। ਸੋ ਗੁਰਦੁਆਰਾ ਸਾਹਿਬ ਵਿਖੇ ਗੁਰੂ ਕੇ ਲੰਗਰ ਅਤੁੱਟ ਵਰਤ ਰਹੇ ਨੇ। ਤੇ ਇਸ ਪਾਸੇ ਸਥਿਤ ਹੈ ਜੀ ਖੂਹ ਪਰਮਹੰਸ ਭਾਈ ਪਾਰੋ ਜੀ, ਜਿੱਥੇ ਗੁਰੂ ਅਮਰਦਾਸ ਜੀ ਦਾ ਹੁਕਮ ਮੰਨ ਕੇ ਪਰਮਹੰਸ ਭਾਈ ਪਾਰੋ ਜੀ ਸੰਗਤਾਂ ਨੂੰ ਠੰਡੇ ਮਿੱਠੇ ਜਲ ਛਕਾਉਣ ਦੀ ਸੇਵਾ ਕਰਿਆ ਕਰਦੇ ਸਨ। ਤੇ ਇਹ ਹੈ ਜੀ ਉਹ ਇਤਿਹਾਸਿਕ ਖੂਹ। ਸੰਗਤ ਜੀ, ਜਿਹੜੇ ਪਾਸੇ ਵੀ ਤੁਸੀਂ ਨਿਗਾਹ ਮਾਰੋਗੇ ਤੁਹਾਨੂੰ ਸਾਰੇ ਪਾਸੇ ਸੰਗਤ ਹੀ ਸੰਗਤ ਜਿਹੜੀ ਨਜ਼ਰ ਆਊਗੀ। ਇੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਨੇ ਅੱਜ ਗੁਰਦੁਆਰਾ ਸਾਹਿਬ ਵਿਖੇ ਹਾਜ਼ਰੀ ਲਵਾਈ ਹੈ। ਤੇ ਇੱਧਰ ਦੁਕਾਨਾਂ ਹੀ ਦੁਕਾਨਾਂ ਲੱਗੀਆਂ ਹੋਈਆਂ ਨੇ ਤੇ ਜਿੱਥੇ ਸੰਗਤਾਂ ਨਾਲੇ ਤੇ ਖਰੀਦਦਾਰੀ ਕਰਦੀਆਂ ਨੇ, ਨਾਲੇ ਮੇਲੇ ਦਾ ਇੱਕ ਰੂਪ ਬਣਿਆ ਹੋਇਆ ਇਹਨਾਂ ਦੁਕਾਨਾਂ ਦਾ ਕਰਕੇ। ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਖਿਡੌਣਿਆਂ ਦੀਆਂ। ਤੇ ਆਹ ਪੱਖੀਆਂ ਦੇਖੋ ਤੁਸੀਂ, ਪੁਰਾਣੇ ਜ਼ਮਾਨੇ ਦੀ ਯਾਦ ਦਿਵਾਉਂਦੀਆਂ ਨੇ ਇਹ ਵਾਲੀਆਂ ਪੱਖੀਆਂ, ਪੁਰਾਣੇ ਕਲਚਰ ਨੂੰ ਦਰਸਾਉਂਦੀਆਂ ਨੇ।
ਸੋ ਠੀਕ ਹੈ ਸੰਗਤ ਜੀ, ਮੇਰੀ ਸੇਵਾ ਇੱਥੋਂ ਤੱਕ ਸੀਗੀ ਤੇ ਆਪਾਂ ਤੁਹਾਨੂੰ ਕੋਸ਼ਿਸ਼ ਕੀਤੀ ਆ ਦਰਸ਼ਨ ਕਰਵਾਉਣ ਦੇ ਸਾਰੇ ਮੇਲਿਆਂ ਦੀ ਤੇ ਮੇਲੇ ਦੇ ਹਰੇਕ ਰੂਪ ਦੀ। ਤੇ ਮੇਰੇ ਵੱਲੋਂ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਜਿਹੜੇ ਵੀਰ ਵਿਦੇਸ਼ਾਂ ਦੇ ਵਿੱਚ ਗਏ ਹੋਏ ਨੇ ਜਾਂ ਜਿਹੜੇ ਜਿਹੜੀ ਸੰਗਤ ਅ, ਕਿਸੇ ਕਾਰਨ ਕਰਕੇ ਹਾਜ਼ਰੀ ਨਹੀਂ ਲਵਾ ਸਕੀ, ਉਹ ਇਸ ਵੀਡੀਓ ਦੇ ਮਾਧਿਅਮ ਰਾਹੀਂ ਦਰਸ਼ਨ ਕਰ ਸਕੇ। ਸੋ ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ ਨਾਲ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।